ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਐਚਬੀ ਕਾਮਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੈਂ ਜੀ ਇੰਦਰਪ੍ਰੀਤ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ Hoshiarpur ਤੋਂ। ਸ- ਜਿਹੜਾ ਅੱਜ ਦਾ ਅਸੀਂ ਜਿਹੜੀ ਅ, ਹੜਤਾਲ ਕੀਤੀ ਆ, ਉਹ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਕੇਂਦਰੀ ਟ੍ਰੇਡ ਯੂਨੀਅਨ ਆ, ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਉਹਨਾਂ ਦੀ ਕਾਲ ਦਿੱਤੀ ਹੋਈ ਸੀਗੀ ਕਿ ਅੱਜ ਦੀ ਜਿਹੜੀ ਨੌਂ ਜੁਲਾਈ ਦੀ ਹੜਤਾਲ ਆ, ਉਹ ਮੁਕੰਮਲ ਕੰਮ ਜਾਮ ਰਵੇ ਪੂਰੇ ਇੰਡੀਆ ਦਾ। ਤੇ ਸਾਡੀ ਯੂਨੀਅਨ ਵੱਲੋਂ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ Hoshiarpur ਵੱਲੋਂ ਤੇ ਪੂਰੇ ਪੰਜਾਬ ਵੱਲੋਂ ਪੂਰੇ ਪੰਜਾਬ ਪੱਧਰ ਤੇ ਜਿਹੜੀ ਹੜਤਾਲ ਕੀਤੀ ਗਈ ਆ, ਇਹ ਹੜਤਾਲ ਇਹਨਾਂ ਦੇ ਟ੍ਰੇਡ ਯੂਨੀਅਨ ਦੇ ਸਮਰਥਨ ਦੇ ਵਿੱਚ ਕੀਤੀ ਗਈ ਆ। ਤੇ ਇੱਕ ਅਸੀਂ ਉਹ ਕੰਮ ਇਹ ਆ ਜਿਹੜੀ ਅ, ਪੰਜਾਬ ਦੇ ਵਿੱਚ ਜਿਹੜੀ ਬਿਜਲੀ ਸਪਲਾਈ ਨੂੰ ਬਹਾਲ ਰੱਖਦੇ ਆ। ਤੇ ਕੱਲ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਤੇ ਵੀ ਸੱਦਿਆ ਆ, ਕਿਉਂਕਿ ਅ, ਪਿਛਲੇ ਦਿਨਾਂ 'ਚ ਜਿਹੜੀ ਲੁਧਿਆਣੇ ਜਿਹੜੇ ਜਿਮਨੀ ਚੋਣ ਹੋਈ ਸੀਗੀ, ਉਹਨਾਂ ਦੌਰਾਨ ਸ- ਫਿਲੌਰ ਵਿਖੇ ਜਿਹੜਾ ਪੰਜਾਬ ਪੰਜਾਬ ਪੁਲਿਸ ਦਾ ਜਿਹੜਾ ਅਕੈਡਮੀ ਆ, ਉੱਥੇ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਸਾਡੀ ਮੀਟਿੰਗ ਹੋਈ ਸੀਗੀ, ਉਸ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਨੂੰ ਡਿਪਾਰਟਮੈਂਟ 'ਚ ਲੈਣ ਲਈ ਜਿਹੜੀ ਆ ਆਹ ਪ੍ਰੋਸੀਜਰ ਆ, ਕਹਿੰਦਾ ਮੈਂ ਜਿਹੜਾ ਕੀ ਆ ਸੀਐਮਡੀ ਸਾਹਿਬ ਨੂੰ ਕਹਿ ਦਿੱਤਾ ਗਿਆ ਆ। ਤੇ ਸੀਐਮਡੀ ਸਾਹਿਬ ਵੱਲੋਂ ਇਹ ਗਰੰਟੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਜਿਹੜੀ ਅ, ਜਿਹੜੀ ਤਿੰਨ ਤਰੀਕ ਦੀ ਮੀਟਿੰਗ ਆ, ਤਿੰਨ ਤਰੀਕ ਨੂੰ ਸਾਡੀ ਜਿਹੜੀ ਸੀਐਮਡੀ ਸਾਹਿਬ ਨਾਲ ਵੀ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਆਸ਼ਵਾਸਨ ਦਵਾਇਆ ਸੀ ਕਿ ਦਸ ਤਰੀਕ ਨੂੰ ਜਿਹੜਾ ਅ, ਅ, ਮੁੱਖ ਮੰਤਰੀ ਨਾਲ ਤੁਹਾਡੀ ਬੈਠਕ ਕਰਾਈ ਜਾਊਗੀ। ਤੇ ਕੱਲ ਜੇਕਰ ਮੁੱਖ ਮੰਤਰੀ ਸਾਹਿਬ ਬੈਠਕ ਨਹੀਂ ਕਰਦੇ ਜਾਂ ਮੀ- ਮੀਟਿੰਗ ਤੋਂ ਭੱਜਦੇ ਆ, ਤੇ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਤਰੀਕ ਨੂੰ ਮੁਕੰਮਲ ਟੋਟਲੀ ਪੰਜਾਬ ਦੇ ਕੱਚੇ ਬਿਜਲੀ ਬੋਰਡ ਦੇ ਕੱਚੇ ਕਲਾ ਅ, ਕੱਚੇ ਸੀਐਚਬੀ ਮੁਲਾਜ਼ਮਾਂ ਦਾ ਜਿਹੜਾ ਕੰਮ ਜਾਮ ਕਰਕੇ ਅ, ਇਸ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।